ਬਈ ਜ਼ਿਮੀਂਦਾਰਾ ਵੱਢੀ ਜਾਨਾ ਪੱਠੇ?
ਲੈ ਸੇਵਕਾ ਮਾਰੇ ਗਏ ਈ। ਹਾਂਜੀ ਵੱਢੀ ਜਾਂਦੇ ਆ।
ਆਪਣੇ ਹੀ ਆ ਪੱਠੇ?
ਹਾਂਜੀ ਆਪਣੇ ਹੀ ਆ। ਤੁਸੀਂ ਕਿੱਧਰ ਆਏ ਜੇ?
ਯਾਰ ਮੈਂ ਤੈਨੂੰ ਇਹ ਪੁੱਛਣਾ ਸੀ ਵੀ ਪੱਠੇ ਵੇਚਦੇ ਨਹੀਂ ਆ ਤੁਸੀਂ?
ਪੱਠੇ ਲੈਣ ਆਇਆ। ਇਹਨੂੰ ਕੀ ਪਤਾ ਮੈਂ ਵੀ ਚੋਰੀ ਵੱਢਣ ਡਿਆ। ਕਰੀ ਇਹਦੇ ਨਾਂ ਤੇ ਫੀਲਿੰਗ ਚੁੱਕੀ ਏ।
ਸਰਦਾਰ ਸਾਹਿਬ,
ਹਾਏ ਸਰਦਾਰ ਸਾਹਿਬ।
ਸਰਦਾਰ ਜੀ, ਮੈਂ ਪੁੱਛਣ ਡਿਆ ਪੱਠੇ ਚਾਹੀਦੇ ਆਪਾਂ ਨੂੰ।
ਹਾਂਜੀ ਨਾ ਭਾਈ, ਪੱਠੇ ਤੇ ਸਾਡੇ ਵੀਰਾ ਥੋੜੇ ਆ।
ਨਹੀਂ ਯਾਰ, ਪੱਠੇ ਵੇਖ ਕਿੰਨੇ ਆ, ਬਾਗੋ ਬਾਗ ਹੋਇਆ ਪਿਆ ਵਾ।
ਡੰਗਰ ਆਪਣੇ ਰੱਖੇ ਹੋਣ ਨਾ ਤੇ ਪੱਠੇ ਵੀ ਆਪਣੇ ਬੀਜੀ ਦੇ ਆ।
ਜਿੱਦਾਂ ਤੁਸੀਂ ਆਪਣੇ ਬੀਜੇ ਆ।
ਆਹੋ ਆਪਣੇ ਹੀ ਆ ਸਾਡੇ।
ਨਹੀਂ ਨਹੀਂ, ਅਸੀਂ ਵੀ ਆਪਣੇ ਬੀਜੇ ਆ।
ਹਾਂਜੀ
ਦਸ ਪੰਦਰਾਂ ਮਰਲੇ ਦੇ ਦਿਓ, ਅੱਠਾਂ ਦਸਾਂ ਦਿਨਾਂ ਦੀ ਗੱਲ ਆ।
ਤੈਨੂੰ ਜਦੋਂ ਇੱਕ ਵਾਰੀ ਮੈਂ ਕਹਤਾ ਕਿ ਨਹੀਂ ਆ ਨਹੀਂ ਆ।
ਸਰਦਾਰ ਜੀ ਗੱਲ ਸੁਣੋ ਮੇਰੀ ਮਾੜੀ ਜੀ,
ਇਹਦੇ ਸਰਦਾਰ ਨੇ ਮੈਨੂੰ ਮਰਾਉਣਾ ਹੀ ਲੱਗਦਾ। ਜੇ ਉਦਾਂ ਪੰਡ ਖੰਡ ਤੂੰ ਖੜਨੀ ਆ ਨਾ, ਵੱਢ ਕੇ ਤੇ ਲੈ ਜੀ। ਜਾਦਿਆਂ ਵਾਲੀ ਤੇ ਗੱਲ ਭਾਈ ਝੂਠੀ ਓ,
ਪੰਡ ਕਿਹੜੇ ਟਾਈਮ ਵੱਢ ਕੇ ਖੜੀਏ?
ਜਦੋਂ ਮਰਜ਼ੀ ਲੈ ਜੀ। ਆਪਾਂ ਉਹਨਾਂ ਚਿਰ ਨੂੰ ਵੱਢ ਕੇ ਚੱਲ ਜਾਣਾ, ਆਪੇ ਕਿਸੇ ਕੋ ਤੰਬੇ ਖਾਂਦਾ ਫਿਰੂਗਾ
ਮੇਰੀ ਗੱਲ ਸੁਣੋ ਸਰਦਾਰ ਸਾਹਿਬ,
ਸਰਦਾਰ।
ਯਾਰ ਐਡਾ ਤਗੜਾ ਬੰਦਾ ਤੂੰ, ਬਾਦਸ਼ਾਹ ਬੰਦਾ ਵਾ, ਤੂੰ ਢੇਰੀ ਪੱਠਿਆਂ ਤੋਂ ਕੁੜਿਆ ਰੋਈ ਜਾਂਦਿਆ।
ਪੱਠਿਆਂ ਦੀ ਨਹੀਂ ਭਾ ਗੱਲ, ਡੰਗਰ ਅਸਲ ਪੱਚੀ ਤੀਹ ਡੰਗਰ ਮੇਰੇ ਆ।
ਹਾਂ
ਉਹ ਜੱਦੀ ਸਰਦਾਰ ਹੁੰਨੇ ਆ।
ਹਾਂ, ਨਹੀਂ ਨਹੀਂ, ਉਹ ਤਦੇ ਤੇ ਤੁਹਾਨੂੰ ਕਹਿਣ ਆ ਸਰਦਾਰ ਵੀ ਪੱਠੇ ਗੁਰੂਆ ਥੋੜੇ ਬਹੁਤੇ ਦੇ, ਤੇ ਤੂੰ ਤੇ ਬਿਲਕੁਲ ਦਿਲਾ ਕਰੀ ਜਾਂਦਿਆ।
ਹਾਂ ਨਹੀਂ ਨਹੀਂ, ਕੰਮ ਦਿਲਾ ਕਿਉਂ ਕਰਨਾ ਤਾਂ?
ਆ ਮਟਰ ਆਪਣੇ ਹੀ ਆ ਫਿਰ?
ਹੁਣ ਇਹ ਨਾ ਕਹਿ ਦੀ ਕਿ ਮਟਰ ਮੈਨੂੰ ਪਟਾ ਦੇ, ਇਹ ਹਲੇ ਤੜਾਉਣ ਵਾਲੇ ਆ, ਜਦੋਂ ਤੜਾਵਾਂਗੇ ਫੇਰ ਲੈ ਜਿਓ। ਜਾ ਵੀਰ ਮੇਰਾ ਰਾਏ ਰਾਏ, ਹੁਣ ਤੂੰ ਮੈਂ ਵੀ ਨਾ ਜਰਾ ਕਿ ਕਾਲੀ ਚ ਆ, ਜਾ ਕੇ ਮਾਲ ਡੰਗਰ ਨੂੰ ਪੱਠਾ ਦੱਥਾ ਪਾਉਣਾ ਵਾ।
ਹਾਂ, ਤੇ ਜ਼ਮੀਨ ਜਮੂਨ ਤੇ ਫਿਰ ਵਾਹਵਾ ਹੀ ਲੱਗਦੀ ਸਰਦਾਰ ਸਾਹਿਬ ਆ।
ਆ ਜਿੱਥੋਂ ਤਾਈਂ ਤੇਰੀ ਨਿਗਾਹ ਜਾਣ ਡਈ ਨਾ, ਇਹ ਸਾਰੀ ਜ਼ਮੀਨ ਆਪਣੀ ਆ।
ਹਾਂ,
ਤੈਨੂੰ ਦੱਸਿਆ ਸਰਦਾਰ ਹੁੰਨੇ ਆ, ਆਪਣੇ ਬਾਹਰਲੇ ਮੁਲਕਾਂ 'ਚ ਟਰਾਲੇ ਚੱਲਣ ਡੇ ਆ।
ਹੋਰ ਕੀ ਕੀ ਟਰਾਲੇ ਵੀ ਚੱਲਣ ਡਿਆ ਬਾਹਰ?
ਹੋਰ ਤੈਨੂੰ ਦੱਸਿਆ ਆਪਾਂ ਜੱਦੀ ਸਰਦਾਰ, ਐਵੇਂ ਕਾਵੇਂ ਬੰਦੇ ਥੋੜਾ ਵਾ।
ਮੈਨੂੰ ਤੇ ਰੱਦੀ ਸਰਦਾਰ ਹੀ ਲੱਗਣ ਡਿਆ ਉਦਾਂ।
ਉਹ ਕੀ ਕਰ ਰੱਦੀ ਸਰ, ਉਹ ਮੈਨੂੰ ਕਿਹੜੇ ਵੇਲੇ ਤੂੰ ਰੱਦੀ ਚੁੱਕ ਤੈਨੂੰ ਵੇਖ ਲਿਆ ਈ ਓਏ।
ਉਹ ਭਰਾਵਾ ਤੂੰ ਤੇ ਗੁੱਸਾ ਹੀ ਕਰ ਗਿਆ, ਮੈਂ ਉਦਾਂ ਕਿਹਾ ਵਾ। ਜੱਦੀ ਤੇ ਰੱਦੀ ਦੇ ਵਿੱਚ ਬਹੁਤਾ ਫਰਕ ਨਹੀਂ ਹੁੰਦਾ ਵੈਸੇ।
ਹੁੰਦਾ ਨਹੀਂ ਪਰ ਤੂੰ ਪਾਉਣ ਡਿਆ ਚਾਪਣੀ ਵਾਲਾ, ਮੈਨੂੰ ਉਹਨਾਂ ਚ ਰਾਤ ਹੀ ਓ ਜਾ ਓਏ। ਹੁਣ ਇਹ ਮੈਨੂੰ ਸਰਦਾਰ ਕਹਿ ਕੇ ਕਿੱਥੇ ਚੜਾਇਆ ਸੀ ਤੇ ਕਿੱਥੇ ਸੁੱਟਤਾ ਈ।
ਤੂੰ ਇਹਨਾਂ ਗੱਲਾਂ ਕਰੀ ਜਾਂਦਾ, ਰੱਖ ਧੌਣ ਤੇ ਗੋਡਾ।
ਉਹ ਨਹੀਂ ਨਹੀਂ ਗੁਰੂਆ, ਦੱਸ ਗੋਡੇ ਵਾਲੀ ਕਿਹੜੀ ਗੱਲ ਆ, ਇਹ ਜੱਦੀ ਸਰਦਾਰ ਆ ਇਹ।
ਉਹ ਉਹ ਕਿਹੜਾ ਤੂੰ ਧੌਣ ਤੇ ਗੋਡੇ ਵਾਲਾ, ਉਹਦਾ ਗੋਡਾ ਵੇਖ ਤੇ ਮੇਰੀ ਧੌਣ ਵੇਖ, ਮੇਰੇ ਤਾਂ ਮਣਕੇ ਨਹੀਂ ਲੱਭਣੇ ਇੱਥੋਂ। ਧੌਣ ਤੇ ਗੋਡਾ ਰੱਖ ਇੱਥੇ।
ਓਏ ਬੰਦਾ ਮੈਂ ਕਿਹਾ ਪੱਠੇ ਨੂੰ ਪੁੱਛ ਲਈਏ ਥੋੜੇ ਜੇ।
ਅੱਛਾ
ਪੱਠੇ ਕਹਿੰਦਾ ਹੈ ਨਹੀਂ ਦੇਣ ਜੋਗੇ, ਦੱਸੋ ਭਾਊ ਹੈਗੇ ਆ?
ਵੇ ਭਾਈ ਪੱਠੇ ਆ ਨਹੀਂ, ਤੈਨੂੰ ਮੈਂ ਪਹਿਲਾਂ ਵੀ ਦੱਸਾਂ ਪੱਠੇ ਆ ਥੋੜੇ, ਪੰਡ ਖੰਡ ਖੜਨੀ ਤੇ ਲੈ ਜੀ। ਹੁਣ ਨਿਕਲੋ ਬਹਿ ਬਹਿ ਕੇ, ਤੁਸੀਂ ਤਾਂ ਲੱਗਦਾ ਮੇਰਾ ਵੀ ਕੰਮ ਖਰਾਬ ਕਰ ਦੇਣਾ।
ਆ ਲਾਦਾ।
ਚੱਲ ਮਣਾ ਤੂੰ ਪਾ ਪੱਠੇ, ਤੀਜਾ ਰਲਿਆ ਤੇ ਝੁੱਗਾ ਗਲਿਆ ਕਲੈਣੀ ਜ਼ਬਾਨ ਵਾਲਾ ਆ ਗਿਆ। ਉਹ ਚਲੋ ਚਲੋ ਵੀਰ ਨਿਕਲੋ ਤੁਸੀਂ ਵੀ ਤੇ ਕੋਈ ਨਹੀਂ
ਉਹ ਕੋਈ ਨਹੀਂ, ਏਡੀ ਕਾਹਦੀ ਕਾਹਲੀ ਆ ਸਰਦਾਰਾ, ਤੈਨੂੰ ਖਲੋ ਤੇ ਜਾ ਦੋ ਮਿੰਟ।
ਕੋਈ ਨਹੀਂ ਸਰਦਾਰਾ, ਜਾ ਕੇ ਧਾਰਾਂ ਕੱਢਣੀਆਂ, ਵਿਹਲਾ ਥੋੜਾ ਮੈਂ ਤੇ ਉਦਾਂ ਤੈਨੂੰ ਦੱਸਿਆ ਨਾ ਕੰਮਕਾਰ ਮੇਰੇ ਕਿੰਨੇ, ਮੈਂ ਤੇ ਮੂੰਹ ਨਹੀਂ ਲੱਗਦਾ ਬੰਦਿਆਂ ਦੇ, ਪਤਾ ਨਹੀਂ ਤੇਰੇ ਨਾਲ ਇੰਨੀਆਂ ਗੱਲਾਂ ਕਿੱਦਾਂ ਕਰਨੀਆਂ।
ਉਹ ਬੰਦਾ ਗੁਰੂਆ ਸਰਦਾਰ ਆ ਇਹ ਪੂਰਾ ਵੇਖ ਹੈ।
ਹਾਂ
ਸਰਦਾਰ ਆ ਤਾਈਓ ਤੇ ਪੱਠੇ ਵੱਢਣ ਡਿਆ ਏ।
ਪੈਲੀ ਸਾਰੀ ਇਹਦੀ ਆ, ਜਿਹੜੀ ਜ਼ਮੀਨ ਵੇਖੀ ਨਾ ਲਾਗੇ ਮਟਰਾਂ ਵਾਲੀ,
ਭਾ ਨੂੰ ਦੱਸਿਆ
ਆਹੋ
ਇਹ ਸਾਰੀ ਇਹਦੀ ਓ।
ਵਾ। ਹੋਰ ਚਲੋ ਭਾ ਡੰਡੀ ਕੱਟੋ, ਤੁਸੀਂ ਵੀ ਨਿਕਲੋ ਲੋਏ ਲੋਏ ਜਾ ਕੇ ਕੰਮਕਾਰ ਕਰੋ। ਕਿੱਥੇ ਮੈਨੂੰ ਗੱਲੀ ਲਾਇਆ ਜੇ?
ਖੜ ਜਾ, ਤੇਰੇ ਜੱਦੀ ਸਰਦਾਰ ਦੇ ਪੱਠੇ ਤੇ ਤੂੰ ਚੋਰੀ ਵੱਢੀ ਜਾਣ ਡਿਆ।
ਓਹੋ, ਇਹ ਤੁਹਾਡੇ ਵੀਰ ਜੀ ਪੱਠੇ?
ਹਾਂ, ਹੋਰ ਕਿਹਦੇ ਆ?
ਮੈਨੂੰ ਹੱਥ ਨਾ ਲਾਇਓ, ਮੈਂ ਅੱਗੇ ਹਾਰਟ ਦਾ ਮਰੀਜ਼ ਏ, ਟਾਹਲੀ ਨਾਲ ਫਾਹ ਲੈ ਕੇ ਤੇ ਆਤਮ ਹੱਤਿਆ ਕਰ ਲੂੰਗਾ।
ਉਹ ਡਰਾਵੇ ਦੇ ਨੇ ਗੁਰੂਆ ਤੂੰ ਸਾਨੂੰ ਗਾੜੀਆਂ। ਆਇਆ ਇੱਧਰ ਆਇਆ, ਕੁਛ ਨਹੀਂ ਕਹਿੰਦੇ ਤੈਨੂੰ, ਆਇਆ।
ਮੈਨੂੰ ਹੱਥ ਨਾ ਲਾਇਓ,
ਅੱਗੇ ਤੇ ਆ।
ਮੈਨੂੰ ਖਿੱਚਣਾ, ਮੈਂ ਤਾਂ ਅੱਗੇ ਫੋੜੇ ਵਾਂਗੂ ਦੁਖਣ ਡਿਆ ਵਾਂ।
ਤੈਨੂੰ ਪਤਾ ਚੋਰੀ ਕਰਨੀ ਮਾੜੀ ਗੱਲ ਆ? ਸਿਆਣਿਆਂ ਦੀਆਂ ਗੱਲਾਂ ਸੁਣੀਆਂ ਕਰੀ ਤੂੰ।
ਸੁਣੀਆਂ ਵਾ ਸਿਆਣਿਆਂ ਦੀਆਂ ਗੱਲਾਂ ਵੀ ਤੇ ਜਦੋਂ ਨਾ ਲੱਭਣ ਚੋਰੀ ਵੱਢ ਲਿਆ ਤੇ ਸਿਆਣਿਆਂ ਹੀ ਮਰਾਇਆ ਮੈਨੂੰ ਭਾਜੀ।
ਤੂੰ ਤੇ ਗੁਰੂਆ ਗਾੜੀਆਂ ਆਕੜਨਿਆ ਆ ਕੇ ਵੀ ਮੇਰੀ ਆ ਜ਼ਮੀਨ ਵੀ ਮੇਰੀ ਆ ਸਾਰੀ, ਜੇ ਉਹ ਤੂੰ ਫੋੜਾ ਮਾਰਨਿਆ ਵਾ, ਇਹ ਗੱਲ ਕੋਈ ਚੰਗੀ ਆ ਤੇਰੇ ਵਾਸਤੇ? ਵੇਖ
ਓਏ ਵੀ ਆਪਣੀ ਆ ਭੈਣ ਭਰਾਵਾਂ ਦੀ ਆ ਜੀ, ਜਿਵੇਂ ਕਹਿੰਦੇ ਨਹੀਂ ਹੁੰਦੇ ਸਿਆਣੇ, ਜਿਵੇਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨਾ, ਉਵੇਂ ਜ਼ਮੀਨਾਂ ਵੀ ਸਭ ਦੀਆਂ ਸਾਂਝੀਆਂ ਹੀ ਆ।
ਕਿਤੇ ਰਾਤ ਨੂੰ ਡਾਕਾ ਮਾਰਦੇ, ਤੂੰ ਦਿਨ ਦਿਹਾੜੇ ਡਾਕੇ ਮਾਰੀ ਜਾਣ।
ਉਹ ਭਾਜੀ ਮੈਂ ਕਿਤੇ ਜਾਣੀ ਵਾਲੀ ਬੈਂਕ ਲੁੱਟ ਲਈ, ਡਾਕਾ ਮਾਰ ਲਿਆ ਡਾਕਾ ਮਾਰ ਲਿਆ, ਕਿਹੋ ਜਿਹੀਆਂ ਗੱਲਾਂ ਕਰਨ ਡਏ?
ਤੇ
ਢੇਰੀ ਪੱਠੇ ਵੱਢ ਲਏ ਆ, ਆਦੀਆਂ ਤੁਸੀਂ ਗੱਲਾਂ ਚ ਆ ਗਏ ਜੇ।
ਟਰਾਂਸਪੋਰਟਾਂ ਵੀ ਕਹਿੰਦਾ ਹੈਗੀਆਂ ਆਪਣੀਆਂ ਬਾਹਰ, ਕਿੱਥੇ ਆ ਟਰਾਂਸਪੋਰਟਾਂ?
ਡਿਆ ਪੱਠੇ ਕੇ
ਆ ਬਾਹਰਲੇ ਮੁਲਕਾਂ 'ਚ ਆਪਣੇ ਪੰਜਾਬੀ ਭਰਾ ਜਿੰਨੇ ਵੀ ਟਰੱਕ ਚਲਾਉਂਦੇ, ਟਰਾਲੇ ਟਰਾਂਸਪੋਰਟੀਏ, ਉਹ ਸਾਰੇ ਆਪਣੇ ਹੀ ਆ। ਜਿੱਥੇ ਕਿਤੇ ਪੰਜਾਬੀਆਂ ਦੀ ਗੱਲ ਆਉਂਦੀ ਆ ਨਾ, ਉੱਥੇ ਫਿਰ ਮੈਂ ਫੀਲਿੰਗ ਚੁੱਕ ਲੈਣਾ ਕਿ ਸਾਰੇ ਆਪਣੇ ਹੀ ਆ। ਤੈਨੂੰ ਬੜੀ ਵਾਰੀ ਸੇਵਕਾ ਕਿਹਾ ਨਾ ਪੰਪ ਜਾ ਨਾ ਪੰਪ ਜਾ, ਸੌਰੀ ਤੇ ਅੱਜ ਇਸੇ ਪੰਪ ਨੇ ਮਰਾਤਾ ਯਾਰ। ਵੀਰ ਜੀ ਮਾਫ ਕਰ ਜਾਣ ਹੁਣ, ਮੈਂ ਭਾਜੀ ਫੜਿਆ ਤੇ ਗਿਆ ਹੀ ਆ, ਮੈਨੂੰ ਜਾਣ ਦੋ ਹੁਣ। ਤੁਸੀਂ ਵੀ ਟੱਬਰਾਂ ਵਾਲੇ ਜੇ, ਤੁਹਾਡਾ ਵੀ ਸ਼ਰੀਕਾ ਭਾਈਚਾਰਾ ਹੋਊਗਾ ਹਨਾ, ਹੈਗਾ ਨਾ?
ਬਿਲਕੁਲ ਹੈਗਾ, ਉਹਦੇ ਨਾਲ ਕੀ ਸੰਬੰਧ ਹੈ ਇਸ ਗੱਲ ਦਾ?
ਜਦੋਂ ਆਂਡੀਆਂ ਗਵਾਂਢੀਆਂ ਦੀਆਂ ਮੱਝਾਂ ਖਾ ਕੇ ਹਰਿਆ ਮਾਰਦੀਆਂ ਨਾ ਲਲਕਾਰੇ, ਸੁੱਕੇ ਦੀਆਂ ਮਾਰੀਆਂ ਜਦੋਂ ਮੈਨੂੰ ਦਿੰਦੀਆਂ ਨਾ ਗਾਲਾਂ ਕਿ ਉਧਰ ਵੇਖ ਕਿਦਾਂ ਲਲਕਾਰੇ ਵੱਜਣ ਡਏ ਆ, ਤੇ ਉਹਨਾਂ ਮੈਨੂੰ ਪਾਈਆਂ ਲਾਹਣਤਾਂ ਰੱਜ ਕੇ ਗੰਦੀਆਂ ਗੰਦੀਆਂ ਕੱਢਦੀਆਂ ਮੈਨੂੰ ਗਾਲਾਂ।
ਹਾਂ
ਭਾਜੀ ਮੈਂ ਜਿੱਦਾਂ ਗਿਆ ਬਾਲਟੀ ਲੈ ਕੇ ਚੋਣ ਲਈ, ਮੈਨੂੰ ਕਹਿੰਦੀ ਅਸੀਂ ਨੀ ਤੂੜੀ ਤੰਦ ਖਾਣਾ, ਹਰਿਆ ਲੱਭਦਾ ਤੇ ਲੈ ਆ ਤੇ ਦੁੱਧ ਦੇ ਦਾਂਗੇ, ਚੱਕ ਆਪਣੀ ਬਾਲਟੀ ਬੂਲਟੀ।
ਹਾਂ,
ਤੇ ਫੇਰ ਵਿਚਾਰੀਆਂ ਭਾਜੀ ਭੁੱਖੀਆਂ ਹੀ ਸੌਂ ਗਈਆਂ। ਭਾਜੀ ਤੁਸੀਂ ਤੇ ਨਾ ਸੌਂ।
ਉਹ ਜਾਗਣਾ ਜਾਗਣਾ ਭਰਾਵਾ, ਤੇਰੀ ਗੱਲ ਸੁਣਨਾ, ਗਾੜੀ ਦੱਸ ਕੀ ਆ?
ਜਿੱਦਾਂ ਹੀ ਮੱਝਾਂ ਸੁੱਤੀਆਂ ਵਾ ਭਾਜੀ, ਜਿੱਦਾਂ ਹੀ ਮੱਝਾਂ ਸੁੱਤੀਆਂ ਵਾ, ਉਵੇਂ ਮੇਰਾ ਜ਼ਮੀਰ ਜਾਗ ਗਿਆ। ਮੈਂ ਫੇਰ ਸੋਚਿਆ ਵੀ ਸੇਵਕਾ ਇਹ ਤੋਂ ਪਹਿਲਾਂ ਕਿ ਤੇਰਾ ਜ਼ਮੀਰ ਸੌਂ ਜੇ ਤੇ ਮਿੰਟੋ ਮਿੰਟ ਇਹਨਾਂ ਦਾ ਮਿਹਣਾ ਲਾ। ਮੈਂ ਫੇਰ ਭਾਜੀ ਇਹ ਦਾਤੀ ਪੱਲੀ ਤੇ ਨਿਕਲ ਆਇਆ ਰੋੜੇ ਰੋੜ। ਜਿਵੇਂ ਮੈਂ ਘਰੋਂ ਨਿਕਲਿਆ ਵਾਂ, ਬੰਦਾ ਮਿਲਿਆ ਵਾ ਇਹਦੇ ਵਰਗਾ, ਤੇ ਮੈਨੂੰ ਕਹਿੰਦਾ ਵੀ ਉਹ ਗਏ ਹੀ ਵਿਆਹ, ਹਰਿਆ ਸਟਾਲਾ। ਮੈਂ ਫੇਰ ਸੋਚਿਆ, ਲਾਇਆ ਦਿਮਾਗ, ਮੈਂ ਕਿਹਾ ਲੈ ਵੀ ਮੱਝਾਂ ਦਾ ਲਾਈਏ ਮਿਹਣਾ, ਸੇਵਕਾ ਘਰ ਵਾਲੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ। ਆਦੀਆਂ ਬੇੜੀਆਂ ਦੇ ਵਟੇ ਪੈ ਗਏ, ਤੁਹਾਨੂੰ ਪੰਪ ਭਰਤਾ ਇਹਨੇ।
ਕਿਹੜੀਆਂ ਬੇੜੀਆਂ ਦੇ ਵੱਟੇ ਓਏ?
ਸਿਆਣਾ ਬੰਦਾ ਸੱਦਣਾ ਹੀ, ਆਹ ਕਿਹੜਾ ਸੱਦ ਲਿਆ ਜੇ।
ਕੋਈ ਬੰਦ ਉਹ ਭਰਾਵਾ ਇੰਨੇ ਸਾਰਾ ਕੁਝ ਦੱਸਿਆ ਵਾ, ਗੱਲ ਸਾਡੇ ਪੱਠੇ ਚੋਰੀ ਵੱਢੇ ਜਾਣ ਡਿਆ ਰੋਜ਼। ਤੂੰ ਹੁਣ ਦੱਸ ਕਿੱਦਾਂ ਕਹਾਣੀਆਂ ਤੇਰੀਆਂ ਬਹੁਤ ਸੁਣ ਲਈਆਂ ਬਾਬੇ ਆਦਮ ਤੋਂ ਲੈ ਕੇ ਤੇ ਤੂੰ ਕਹਾਣੀਆਂ ਲੰਮੀਆਂ ਹੀ ਸੁਣਾਉਣ ਡਿਆ ਸਾਨੂੰ। ਪੱਠੇ ਸਾਡੇ ਰੋਜ਼ ਵੱਢੇ ਜਾਂਦੇ ਆ ਤੇ ਪੱਠੇ ਵੱਢਦਾ ਤੂੰ ਹੀ ਆ।
ਮੱਤ ਤੇ ਪੈ ਗਿਆ ਸੀ ਭਾਜੀ ਪੜਦਾ, ਮੈਂ ਤੁਹਾਡੇ ਆ ਗਿਆ ਪੱਠਿਆਂ ਦੇ। ਪੱਠੇ ਮੈਂ ਕਿੰਨੇ ਕੁ ਵੱਢ ਲਿਆ, ਢੇਰੀ ਇੱਕ ਪੱਠੇ ਜਾ ਰੱਖ ਲੋ ਰੱਖ ਲੋ ਤੁਸੀਂ।
ਇਹ ਢੇਰੀ ਵੱਡੀ ਆ ਨਾ, ਅਸੀਂ ਆ ਗਏ ਉਹ ਰੱਖ ਨਹੀਂ ਲੋ, ਗੱਲ ਸੁਣ, ਇਹ ਉੱਤੇ ਆ ਗਏ ਆ ਤੇ ਢੇਰੀ ਵੱਡੀ ਅਜੇ ਤੂੰ, ਪਰ ਜਿਹੜੇ ਪਹਿਲੇ ਵੱਡੇ ਉਹਨਾਂ ਦਾ ਹਿਸਾਬ ਕੌਣ ਕਰੂਗਾ?
ਮੈਂ
ਉਹਨਾਂ ਦਾ ਵੀ ਤੇ ਹਿਸਾਬ ਦੱਸ ਸਾਨੂੰ।
ਪੰਜ ਕ ਮਰਲਿਆਂ ਦੇ ਲਗਭਗ ਵੱਢ ਲਏ ਆ।
ਹਾਂ,
ਤੇ ਉਹ ਹਿਸਾਬ ਨਾਲ ਤੇ ਪੱਚੀ ਸੌ ਰੁਪਿਆ ਬਣਦਾ।
ਆ ਵੀਰ ਪੰਜ ਮਰਲੇ ਪਾਉਣ ਡਿਆ ਵਾ, ਮੈਂ ਤਰਲੇ ਪਾਉਣ ਡਿਆ ਵਾ। ਮੇਰੀ ਜਾਨ ਛੱਡੋ ਭਾਜੀ, ਮੈਂ ਗਰੀਬ ਬੰਦਾ ਵਾਂ। ਜੇ ਜ਼ਿਆਦਾ ਤੇ ਤੁਹਾਨੂੰ ਮੈਂ ਫੈਵੀਕਵਿਕ ਨਾਲ ਜੋੜਦਾ ਇੱਥੇ।
ਇਹ ਜੁੜ ਜਾਣਗੇ ਹੁਣ।
ਇਹ ਜਿਹੜੇ ਹਿਸਾਬ ਨਾਲ ਮੇਰੇ ਵੱਲ ਵੇਖਣ ਡਿਆ, ਇਹਨੇ ਮੈਨੂੰ ਜੋੜ ਦੇਣਾ ਵਾ। ਇਹਦੀਆਂ ਸਲਾਹਾਂ ਕੀ ਲੈਣ ਡਿਆ, ਇਹਦੀਆਂ ਸਲਾਹਾਂ ਦੇ ਤੇ ਘਰ ਦੇ ਨਹੀਂ ਲੈਂਦੇ।
ਉਹ ਸਿਆਣਾ ਬੰਦਾ ਵਾ, ਫੇਰ ਵੀ ਸਿਆਣਾ ਬੰਦਾ
ਆ ਸਿਆਣਾ ਵਾ
ਇੱਕ ਦੇ ਪੱਠੇ ਚੋਰੀ ਕੀਤੇ ਤੇ ਉੱਤੋਂ ਬੇਇੱਜ਼ਤੀ ਕਰੀ ਜਾਂਦਾ ਏ।
ਭਾਜੀ, ਮੈਂ ਕੀ ਕਰਾਂ, ਮੇਰਾ ਸੁਭਾਅ ਹੀ ਇਦਾਂ ਦਾ ਵਾ। ਅੱਜ ਵੇਖ ਲਓ, ਮੈਨੂੰ ਮੇਰੇ ਸੁਭਾਅ ਨੇ ਮਰਾਤਾ ਨਾ, ਨਹੀਂ ਤੇ ਮੈਂ ਤੇ ਨਿਕਲ ਗਿਆ ਹਾਂ ਲੋਏ ਲੋਏ। ਇਹੋ ਜਿਹੇ ਬੰਦੇ ਹੁੰਦੇ ਜਿਹੜੇ ਯਾਰਦੇ ਨਹੀਂ ਆ।
ਭਰਾਵਾ, ਮਹਿੰਗੇ ਭਾਅ ਦੇ ਪੱਠੇ ਆ।
ਕਿਤੇ ਕਿੰਨੇ ਕ ਭਾਜੀ ਮਹਿੰਗੇ ਆ ਇਹਦੇ ਦੱਸੋ ਮੈਨੂੰ, ਦੋ ਢੇਰੀਆਂ ਦੇ ਕੀ ਤੁਹਾਡੇ ਬੰਦੇ ਤੇ ਮੈਂ ਤੁਹਾਡਾ ਹਿਸਾਬ ਕਰ ਜਾਨਾ ਵਾ।
ਇਹ ਤੂੰ ਟੋਕੇ ਤੇ ਨਹੀਂ ਆਇਆ ਵੀ ਤੂੰ ਡੱਗੀਆਂ ਦੇ ਹਿਸਾਬ ਨਾਲ ਲੈਣ ਆ। ਬੀਜ ਕੇ ਵਿਖਾ, ਤੈਨੂੰ ਫੇਰ ਪਤਾ ਲੱਗੂਗਾ ਕਿਹੜੇ ਭਾਅ ਪੈਂਦੇ ਆ ਪੱਠੇ। ਮਾਸਟਰ ਸਾਹਿਬ, ਤੁਸੀਂ ਮੁਕਾਓ ਗੱਲ, ਕੀ ਮੁੱਕਦੀ ਆ।
ਪੱਚੀ ਸੌ ਬਣਿਆ ਸੀ ਨਾ, ਇਹਨੂੰ ਕਹੇ ਇੱਕੀ ਸੌ ਰੁਪਿਆ ਦੇ ਤੇ ਡੰਡੀ ਕੱਟ।
ਹਾਂ,
ਭਾਜੀ ਗਾੜੀ ਸਗਨ ਪਾਉਣਾ ਇੱਕੀ ਸੌ ਦੇ ਆ, ਕਿਹੋ ਜਿਹੀਆਂ ਗੱਲਾਂ ਕਰਨ ਡੇ ਭਾਜੀ ਹੁਣੀ, ਦੱਸੋ ਮੈਨੂੰ।
ਉਹ ਸਹੀ ਕਰਨ ਡਿਆ ਗੱਲਾਂ।
ਹੈਂ,
ਉਹ ਪੱਠਿਆਂ ਦੇ ਵਿੱਚ ਸਾਗ ਵੇਖ, ਗੋਲਡ ਆ ਮੇਰਾ, ਗ੍ਰੀਨ ਗੋਲਡ, ਮਹਿੰਗੇ ਭਾਅ ਦਾ।
ਮੇਰੇ ਤੇ ਪਾਉਣਾ ਹੁਣੇ ਸਾਰਾ।
ਇਹ ਤੇਰੇ ਤੇ ਪੈਣਾ ਵਾ ਹੁਣ, ਤੂੰ ਫੜਿਆ ਗਿਆ ਵਾ। ਚੋਰ ਉਹ ਹੀ ਹੁੰਦਾ ਜਿਹੜਾ ਫੜਿਆ ਜਾਵੇ।
ਇੱਕੀ ਸੌ ਮੇਰੇ ਤੋਂ ਹੁੰਦਾ ਤੇ ਮੈਂ ਮੁੱਲ ਨਾ ਲੈ ਲੈਂਦਾ, ਤੇ ਜੇ ਮੈਂ ਨਾ ਫੜਿਆ ਜਾਂਦਾ ਤਾਂ ਵੀ ਤੇ ਤੁਸੀਂ ਜਰਨਾ ਸੀ।
ਮੁੱਕਦੀ ਗੱਲ ਮੁਕਾ ਫੇ, ਕੀ ਦੇਣਾ ਵਾ?
ਵੇਖੋ ਭਾਜੀ, ਨਾ ਤੁਹਾਡੇ ਪੱਚੀ ਸੌ ਨਾ ਇਹਦੇ ਦੋ ਹਜ਼ਾਰ, ਮੇਰੇ ਤੋਂ ਜੇ ਪਝੱਤਰ ਰੁਪਈਏ
ਹਾਂ,
ਪੰਜਾ ਦਵਾਂ ਤੈਨੂੰ ਪਝੱਤਰ ਰੁਪਈਏ?
ਉਹ ਕਦੋਂ?
ਉਹ ਨਹੀਂ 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 ਵੀਰ ਵੀਰ ਤੁਸੀਂ ਦੱਸੋ ਦੱਸੋ ਤੁਸੀਂ ਕਿੰਨੇ ਤੁਸੀਂ ਕਹਿੰਦੇ ਜੇ?
ਚੱਲ ਯਾਰ, ਇਹਨੂੰ ਮੁੱਕਦੀ ਜੀ ਗੱਲ ਮੁਕਾ ਇੱਕ।
ਚੱਲ ਏਦਾਂ ਕਰ, ਇਹਨੂੰ ਕਰ ਰੁਪਈਆ ਪੰਦਰਾਂ ਸੌ ਦੇ।
ਹਾਏ
ਕੀ ਹੋਇਆ ਈ?
ਭਾਜੀ, ਮੇਰੇ ਦਿਲ ਤੇ ਪੀੜ ਹੋਣ ਡਿਆ ਵੀ, ਇੱਧਰ ਹੀ ਆਂਡੀ ਆ।
ਉਹ ਦਿਲ ਇੱਧਰ ਹੁੰਦਾ ਈ।
ਹਾਏ, ਬਹੁਤ ਜ਼ਿਆਦਾ ਭਾਰ ਪਾਤਾ ਜੇ, ਮੇਰੇ ਤੇ ਲੀਆਂ ਪੈਣ ਡਿਆ ਵੀ। ਦੋ ਮਿੰਟ ਤੋਂ ਭਾਜੀ, ਹੁਣੇ ਤੁਹਾਡਾ ਸਾਫ਼ ਕਰ ਦੇਣਾ ਮੈਂ। ਹੋ।
ਉਹ ਤੂੰ ਭੱਜਣ ਨੂੰ।